ਮੈਂ ਸਰਪੰਚ ਨਵਾਂ ਪਿੰਡ ਬਾਹੜਾ ਦੇ सुरेंद्र ਸਿੰਘ ਸਾਜੂ ਰਾਤ ਦੇਰ ਰਾਤ 9:30 ਵਜੇ ਨਾਲ ਮੈਨੂੰ ਕਸ਼ਮੀਰ ਸਿੰਘ ਜੀ ਦਾ ਫੋਨ ਆਇਆ ਕਿ ਇਦਾਂ ਦਾ ਕਰਕੇ ਜਿਹੜੀ ਵਾਰਦਾਤ ਆ ਇਹ ਨਰਿੰਦਰ ਸਿੰਘ ਨੇ ਕੀਤੀ ਆ ਜੋ ਕਿ ਸ੍ਰਿੰਦਰਕੌਰ ਮੈਂ ਮੌਕੇ ਮذابਕ ਉਥੇ ਪਹੁੰਚਿਆ ਰਾਤੀ 9:30 ਵਜੇ ਤਿੰਦਰ ਸਿੰਘ ਸਨਫ ਚਰਨ ਸਿੰਘ ਵਾਸੀ ਨਵਾਂ ਪਿੰਡ ਬਾਹੜਾ ਜੋ ਕਿ 1990 ਦਾ ਵਿਦੇਸ਼ ਰਹਿੰਦਾ ਹਰ ਸਾਲ-ਸਾਲ ਛੁੱਟੀ ਜਾਂਦਾ ਹੋ ਕੇ ਰਾਤ ਜਿੱਦੋਂ ਆਪਾਂ ਗਏ ਆ ਮੇਰੇ ਜਾਣ ਤੋਂ ਪਹਿਲਾਂ ਉਹ ਇਹ ਆਪਣੇ ਸ੍ਰਿੰਦਰਕੌਰ ਨੂੰ ਲੈ ਕੇ ਹਸਪੀਟਲ ਆ ਗਏ ਸੀ ਮੁੜ ਕੇ ਮੈਂ ਪੁਲਿਸ ਨੂੰ ਇਨਫੋਰਮ ਕੀਤਾ ਸਰਿੰਦਰ ਕੌਰ ਨੂੰ ਕਿ ਉਹਨਾਂ ਨੇ ਕਿ ਜਿਸੀ ਉਹਨਾਂ ਦੀ ਉਹ ਵੀ ਰੰਜਿਸ਼ ਕੋਈ 5-7 ਦਿਨ ਪਹਿਲਾਂ ਜਿਹੋ ਉਹਨਾਂ ਦੇ ਪਰਿਵਾਰ ਦੇ ਦੱਸਣ ਦੇ ਮੁਤਾਬਕ 5-7 ਦਿਨ ਪਹਿਲਾਂ ਉਹਨਾਂ ਦੀ ਕੋਈ ਮਾਮੂਲੀ ਤਕਰਾਰ ਹੋਇਆ ਹਾਂਜੀ ਜਿਹਦੇ ਕਾਰਨ ਕਰਕੇ ਉਹਨਾਂ ਰੰਜਿਸ਼ ਕਰਕੇ ਇਹ ਜਦੋਂ ਆਪਣੇ ਘਰੋਂ ਨੂੰ ਆ ਰਹੇ ਸੀ ਤੇ ਉਹਨਾਂ ਨੇ ਜਿਹੜੀਆਂ 2-3 ਕਿਰਚਾ ਮਾਰ ਕੇ ਤੇ ਉਹਦਾ ਜਿਹੜੇ ਗੰਭੀਰ ਹਾਲਤ ਵਿੱਚ ਨੂੰ ਜ਼ਖਮੀ ਕਰ ਦਿੱਤਾ ਲਗਭਗ ਕਿੰਨੇ ਵਜੇ ਦੀ ਗੱਲ ਆ ਤਕਰੀਬਨ 10:00 ਦੇ ਕਰੀਬ ਸੀ ਜਦੋਂ ਉਹਨੂੰ ਜ਼ਖਮੀ ਕਰਤਾ ਫਿਰ ਕੀ ਹੋਇਆ ਜ਼ਖਮੀ ਕਰਕੇ ਫਿਰ ਇਲਾਜ ਦੌਰਾਨ ਮੈਂ ਫੋਨ ਕੀਤਾ ਫਿਰ ਹਸਪਤਾਲ ਲੈ ਕੇ ਬੋਲ ਆਏ ਤੇ 3 ਰਾਤ ਬਾਅਦ ਕੋਈ ਸਵੇਰੇ 4 ਵਜੇ ਜਿਹੜੀ ਉਹਦੀ ਡੈਥ ਹੋ ਗਈ ਆ ਉਹਦਾ ਪਰਚਾ ਤੇ ਪੁਲਿਸ ਵੱਲੋਂ ਮੈਡਮ ਐਸ.ਐਸ.ਪੀ. ਕੁਸ਼ਮਾਨੀ ਦੱਸਿਆ ਕਿ ਕਰ ਲਿਆ ਗਿਆ ਸਭ ਤੇ ਹੁਣ ਕੀ ਮੰਗ ਕਰਦੇ ਐਫ.ਆਈ.ਆਰ ਉਹਦੇ ਨਿੰਜਨ ਸਿੰਘ ਸਨਫ ਚਰਨ ਸਿੰਘ ਦੇ ਖਿਲਾਫ ਦਰਜ ਕੀਤੀ ਗਈ ਆ ਹੁਣ ਮੰਗੇ ਹੋ ਕੀਤੀ ਜਾ ਸਕਦੀ ਹੈ ਕਿ ਪੁਲਿਸ ਉਹਨਾਂ ਨੂੰ ਜਲਦੀ ਤੋਂ ਜਲਦੀ ਤਾਰਕੀ ਤੇ ਕਾਨੂੰਨੀ ਕਾਰਵਾਈ ਕੀਤੀ ਜਾਏ ਜਾਂ ਕਿ ਹੋਰ ਕੋਈ ਨੁਕਸਾਨ ਨਾ ਇਹ ਪਰਿਵਾਰ ਦਾ ਕਰ ਸਕੇ ਹੋ ਕਿਉਂਕਿ ਨਰਿੰਦਰ ਸਿੰਘ ਜੀ ਤੱਕ ਬਾਹਰ ਹੈ ਗ੍ਰਿਫਤੂ ਬਾਹਰ ਆ ਉਹ ਇਹ ਪਰਿਵਾਰ ਦਾ ਹਜ ਤੱਕ ਵੀ ਨੁਕਸਾਨ ਕਰ ਸਕਦਾ ਇਸ ਕਰਕੇ ਹਾਡੀ ਬੇਨਤੀ ਹੈ ਉਹ ਹੀ ਪੁਲਿਸ ਨੂੰ ਮੈਂ ਸਰਪੰਚ ਹੋਣ ਦੇ ਨਾਤੇ ਮੇਰੀ ਵੀ ਬੇਨਤੀ ਹੈ ਕਿ ਉਹ ਬੰਦੇ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਮੇਰਾ ਨਾਮ ਸਰ ਹਰਮਨ ਪ੍ਰੀਤ ਸਿੰਘ ਨਾ ਜੰਨਾ ਮੈਂ ਪਿੰਡ ਬੱਦਰ ਰਹਿਣਾ ਸਰ ਤੇ ਕੀ ਗੱਲ ਹੋਈ ਹੈ ਸਰ ਰਾਤੀ ਸਰ ਅਨਮੋਲੀ ਜੀ ਗੱਲ ਤੋਂ ਸਰ ਲੱਗ ਕੇ ਸਰੀਕਾ ਸਰ ਦੇਣਾ ਸਰ ਚੱਕ ਕਿਕ ਕਿਚਾ ਮਾਰਤੀਆਂ ਸਾਰੇ ਮੇਰੇ ਪਹਿਲਾਂ ਸਾਰੇ ਦੋ ਇੱਤੇ ਮਾਰੀਆਂ ਫੇਰ ਸਾਰੇ ਇੱਤੇ ਮਾਰੀ ਇੱਕ ਤੇ ਕਿੰਨਾਂ ਨੇ ਮਾਰੀਆਂ ਕੀ ਨਾਮ ਦਾ ਸਾਰੇ ਨਾਲ ਨੰਨੇ ਇੰਜਨ ਸਾਰੇ ਗਰੀਸ ਰਹਿੰਦੇ ਪੱਕੇ ਤੇ ਕੀ ਕੋ ਰੰਜੇ ਸੀ ਉਹਨਾਂ ਦੇ ਨਾਲ ਨਹੀਂ ਸਰ ਕੋਈ ਨਹੀਂ ਕੋਈ 5-7 ਦਿਨ ਪਹਿਲਾਂ ਸਾਰੇ ਕੋਈ ਹੋਈ ਨਹੀਂ ਬਣੀ ਉਹ ਮੁਰਲੀ ਹੋਈ ਜਾਂ ਤੇ ਕੋ ਬੱਗੀ ਕਿਚਾ ਮਾਰਤੀਆਂ ਫਿਰਦੀ ਹੋਇਆ ਸਰ ਕਿਚਾ ਮਾਰ ਕੇ ਸਾਰੇ ਇੰਸ਼ੀਤੀ ਹੋਏ ਤੇ ਤੇ ਸਾਰੇ ਤੇ ਸਾਰੇ 3:30 ਸਾਡੇ 3:00 ਵਜੇ ਡੈਕਤ ਹੋਈ ਆ ਤੇ ਕੀ ਉਹ ਐ ਇਦੀ ਕੋਈ ਕੰਪਲੇਨ ਕੀਤੀ ਕੋਈ ਹਾਂਜੀ ਸਾਰੇ ਕੀਤੀ ਸਰ ਸਹੀ ਸਹੀਤੀ ਸਤੀ ਨੂੰ ਪਕੜਿਆ ਜਾਏ ਸਰ ਫੜਿਆ ਜਾਏ ਇਨਸਾਫ ਚਾਹੀਦਾ ਸਰ ਗ੍ਰਿਫਤ ਹੋਰੀ ਦੀ ਹਾਂਜੀ ਇਹ ਕੱਲ ਸਾਨੂੰ ਰਾਤ ਨੂੰ ਅਬਰੋਲ ਹਸਪੀਟਲ ਤੋਂ ਇੰਟੀਮੇਸ਼ਨ ਆਈ ਸੀਗੀ ਕਿ ਇਸ ਤਰ੍ਹਾਂ ਇੱਕ ਲੇਡੀ ਜਿਹੜੇ ਹੈਗੇ ਆ ਉਹ ਵੂਨਸ ਦੇ ਨਾਲ ਐਡਮਿਟ ਹੋਏ ਆ ਤੇ ਜਿਸ ਤੇ ਇਨਫੋਰਮੇਸ਼ਨ ਮਿਲਦੀ ਏਐਸਆਈ ਸਤਪਾਲ ਸਿੰਘ ਨੇ ਤੁਰੰਤ ਜਾ ਕੇ ਉੱਥੇ ਹਸਪੀਟਲ 'ਚ ਵਿਜ਼ਿਟ ਕੀਤਾ ਸੀ ਤੇ ਡਾਕਟਰ ਸਾਹਿਬ ਨੇ ਉਹ ਦੋਨਾਂ ਨੂੰ ਅਨਫਿਟ ਦੱਸਿਆ ਸੀਗਾ ਸਟੇਟਮੈਂਟ ਦੇਣ ਦੇ ਤੇ अर्ਲੀ ਮਾਰਨਿੰਗ ਸਾਨੂੰ ਫਿਰ ਇਨਟਿਮੇਸ਼ਨ ਆਈ ਕਿ 4 ਕਵਜੇ ਨਾਲ ਕਿ ਜਿਹੜੀ ਲੇਡੀ ਐਕਸਪਾਇਰ ਹੋ ਗਈ ਹੈ ਤੇ ਅਕੋਰਡਿੰਗਲੀ ਫਿਰ ਅਸੀਂ ਬੰਦੀਆਂ ਤਰਾਮਾ ਤਹਿਤ ਮੁਕੱਦਮਾ ਦਰਜ ਕੀਤਾ ਤੇ ਫਰਦਰ ਉਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ ਕੀ ਕਹਾਣੀ ਕੀ ਸੀ ਮੌਜੂ ਕੀ ਪਰਵਾਹ ਉਹਨੂੰ ਕੀ ਦੱਸਿਆ ਗਿਆ ਇਹ ਜੀ ਰਿਲੇਟਿਵਸ ਨੇ ਦੋਨੋਂ ਜਿਹੜੀ ਡੀਸੀਜ਼ਡ ਹੈ ਤੇ ਅਕਿਊਜ਼ਡ ਦੋਨੋਂ ਰਿਲੇਟਿਵ ਸੀਗੇ ਛਰੀਕੇ ਜਿਹਨੂੰ ਲੱਗਦੇ ਨੇ ਤੇ ਇਹਨਾਂ ਦੀ ਆਪਸੀ ਕੋਈ ਲੋੜੀ ਵਾਲੇ ਦਿਨ ਛੋਟੀ ਮੋਟੀ ਗੱਲ ਤੋਂ ਕੋਈ ਆਪਸੀ ਬਹਿਸ ਵਾਜੀ ਤਕਰਾਰ ਹੋਈ ਸੀਗੀ ਕੋਈ ਬਹੁਤੀ ਗੱਲ ਨਹੀਂ ਸੀ ਆਪਸ ਵਿੱਚ ਤੇ ਉਸੇ ਤੈਸ਼ ਦੇ ਵਿੱਚ ਇਸ ਨੇ ਇਹ ਕੰਮ ਕੀਤਾ ਜੀ ਇਹਨਾਂ ਬਾਰੇ ਦੱਸਿਆ ਜਾ ਰਿਹਾ ਜੀ ਇਹ ਦੱਸਿਆ ਜਾ ਰਿਹਾ ਬੰਦਾ ਗ੍ਰੀਸ ਤੋਂ ਆਇਆ ਸੀਗਾ ਜੀ ਗ੍ਰਿਸਟਰੀ ਦੀ ਕੀ ਗਤੀਵਿਧੀ ਜੀ ਉਹ ਅਸੀਂ ਉਹਦੇ ਸੂਚ ਲਗਾਏ ਹੋਏ ਨੇ ਤੇ ਫਰਦਰ ਸਾਰੀ ਉਹਦੇ ਚ ਆਪਾਂ ਕਰਦੇ ਪਏ ਆ ਲੀਡ ਮਿਲੀ ਹੈ ਤੇ ਉਹਨੂੰ ਆਪਾਂ ਫੋਲੋ ਕਰ ਰਹੇ ਹਾਂ ਉਮੀਦ ਹੈ ਕਿ ਆਪਾਂ ਉਹਨੂੰ ਬਹੁਤ ਜਲਦੀ ਅਕਿਊਸਡ ਨੂੰ ਮੈਪ ਕਰ ਲਾਂਗੇ